ਪਟਿਆਲਾ ਵਿੱਚ ਆਟੋ ਰਿਕਸ਼ਾ ਅਤੇ ਈ ਰਿਕਸ਼ਾ ਦਾ ਅਕਸਰ ਹੀ ਕਲੇਸ਼ ਰਹਿੰਦਾ ਹੈ ਅੱਜ ਕਲੇਸ਼ ਪਟਿਆਲਾ ਦੇ ਟ੍ਰੈਫਿਕ ਦਫ਼ਤਰ ਵਿੱਚ ਪਹੁੰਚਿਆ ਜਿੱਥੇ ਆਟੋ ਰਿਕਸ਼ਾ ਵਾਲਿਆਂ ਦਾ ਕਹਿਣਾ ਸੀ ਕਿ ਈ ਰਿਕਸ਼ਾ ਵਾਲੇ ਜਾਮ ਲਗਾਉਂਦੇ ਨੇ ਤੇ ਨਜਾਇਜ਼ ਤੌਰ ਤੇ ਸਵਾਰੀਆਂ ਚੁੱਕਦੇ ਨੇ ਦੂਸਰੇ ਪਾਸੇ ਈ ਰਖਾ ਵਾਲਿਆਂ ਨੇ ਕਿਹਾ ਕਿ ਆਟੋ ਰਿਕਸ਼ਾ ਵਾਲੇ ਸ਼ਰਿਆਂ ਬਦਮਾਸ਼ੀ ਕਰਦੇ ਨੇ ਜਿਸ ਨੂੰ ਲੈ ਕੇ ਅੱਜ ਅਸੀਂ ਟ੍ਰੈਫਿਕ ਪੁਲਿਸ ਦੇ ਵਿੱਚ ਪਹੁੰਚੇ ਹਾਂ ਪਰ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਸਾਡਾ ਫੈਸਲਾ ਕਰਵਾਇਆ ਹੋਣ ਅਸੀਂ ਕੋਸ਼ਿਸ਼ ਕਰਾਂਗੇ ਕਿ ਵਾਰੀ ਸਰ ਚੱਲੀਏ ਦੂਸਰੇ ਪਾਸੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਕਿਹਾ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨਾ ਅਤੇ ਇਹਨਾਂ ਨਿਤ ਦਾ ਕਲੇਸ਼ਮ ਕੋਨ ਲਈ ਅੱਜ ਇਹਨਾਂ ਨੂੰ ਟ੍ਰੈਫਿਕ ਦਫ਼ਤਰ ਸੱਦਿਆ ਸੀ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਆਟੋ ਰਿਕਸ਼ਾ ਅਤੇ ਈ ਰਿਕਸ਼ਾ ਦਾ 판ਦਾ ਖਤਮ ਕਰਨ ਲਈ ਟ੍ਰੈਫਿਕ ਪੁਲਿਸ ਦੇ ਦਫ਼ਤਰ ਹੋਈ ਮੀਟਿੰਗ ਜਿੱਥੋਂ ਬੱਸਾਂ ਬਾਹਰ ਨਿਕਲਦੀਆਂ ਈ ਰਿਕਸ਼ਾ ਤੇ ਆਟੋ ਰਿਕਸ਼ਾ ਵਾਲਿਆਂ ਦਾ ਥੋੜਾ ਜਿਹਾ ਹਾਸ ਤੇ ਵਿੱਚ ਡਿਸਪਿਊਟ ਹੈਗਾ ਸੀਗਾ ਤੇ ਇਹਨਾਂ ਦੋਹਾਂ ਧਿਰਾਂ ਦੇ ਕੋਈ ਨੁਮਾਇੰਦੇ ਜਿਹੜੇ ਮੇਨ ਮੌਜੂਦ ਪਰ ਬੰਦੇ ਸੀ ਉਹਨਾਂ ਨੂੰ ਮੈਂ ਬੁਲਾ ਕੇ ਤੇ ਉਹਨਾਂ ਨੂੰ ਸਮਝਾ ਦਿੱਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਟੋ ਰਿਕਸ਼ਾ ਤੇ ਬੈਟਰੀ ਵਾਲੇ ਜਿਹੜਾ ਰਿਕਸ਼ਾ ਉਹ ਚਲਾਓ ਤੇ ਫਿਰ ਵੀ ਜਿਹੜਾ ਵਾ ਇਸ ਤੋਂ ਬਾਅਦ ਜੇ ਨਹੀਂ ਸਮਝਦੇ ਤੇ ਅਫਸਰਾਂ ਨਾਲ ਡਿਸਕਸ ਕਰਕੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਵਾ ਉਹ ਕੱਢਿਆ ਜਾਏਗਾ ਇਹ ਜਿਹੜੀ ਫਰੇਮੇਟਿ ਮਸਿਆਵਾਂ ਜਿਹੜੇ ਰਜਿਸਟਰਡ ਆਟੋ ਉਹਨਾਂ ਦੀ ਇੱਕ ਬੈਟਰੀ ਵਾਲਿਆ ਐ। ਇਸ ਵੇਲੇ ਤੇ ਹੁਣ ਦੋਵਾਂ ਦੀ ਬਣੀ ਪਈ ਐ, ਨਾ ਬੈਟਰੀ ਵਾਲਿਆਂ ਦੀ ਤੇ ਨਾ ਦੂਜਿਆਂ ਦੀ। ਉਹ ਸਵਾਰੀ ਜਿਹੜੀ ਆ ਆਟੋ 'ਚ ਬਹਿੰਦੀ ਨਹੀਂ, ਇਹ ਇਕੱਲੀ-ਇਕੱਲੀ ਸਵਾਰੀ ਲੈ ਕੇ ਦੌੜ ਜਾਂਦੇ ਆ। ਉਹ ਉਹ ਕਹਿੰਦੇ ਅਸੀਂ ਮਤਲਬ ਪੰਜ-ਛੇ ਸਵਾਰੀਆਂ ਵਹਾ ਕੇ ਲਈ ਜਾਈਏ, ਫੇਰ ਕਮਾਈ ਹੁੰਦੀ ਐ। ਇਸ ਕਰਕੇ ਇਹਨਾਂ ਦੀ ਥੋੜੀ ਜੀ ਸਮੱਸਿਆ ਕੋਈ ਜ਼ਿਆਦਾ ਸਮੱਸਿਆ ਨਹੀਂ। ਇਹਨਾਂ ਦਾ ਟ੍ਰੈਫਿਕ ਦਾ ਹੱਲ ਕਰਨ ਦਾ ਕੋਈ پلان ਬਣਿਆ? ਟ੍ਰੈਫਿਕ ਬਿਲਕੁਲ ਜੀ ਇਹਨਾਂ ਨੂੰ ਹੁਣ ਬਾਹਰ ਕੱਢਤਾ ਐ, ਟ੍ਰੈਫਿਕ ਸਮੂਥਲੀ ਚੱਲ ਰਹੀ ਐ ਹਲੇ। ਮੇਰਾ ਨਾਮ ਜਸਪਾਲ ਹੈ ਜੀ ਮੈਂ ਮਾਲ ਆਟੋ ਯੂਨੀਅਨ ਆਪਾਂ ਦਸ਼ਮੇਸ਼ ਆਟੋ ਯੂਨੀਅਨ ਆ ਮੈਂ ਆਟੋ ਰਿਕਸ਼ਾ ਜਿਹੜੇ ਆ ਉਹਨਾਂ ਦੇ ਪ੍ਰਧਾਨ ਹੈ ਜੀ ਹਾਂ ਕਾਲੇ ਆਟੋ ਨਹੀਂ ਹੁੰਦੇ ਜਿਹੜੇ ਜੀ ਟੈਂਪੋ ਟੈਂਪੋ ਹਾਂਜੀ ਉਹਨਾਂ ਦੇ ਵੇਖੋ ਜੀ ਬੈਟਰੀਆਂ ਵਾਲੇ ਅਸੀਂ ਸਾਡੇ ਨਾਲ ਰਲੇ ਅਸੀਂ ਉਹਨਾਂ ਨੂੰ ਰਲਾਇਆ ਪਹਿਲਾਂ ਵੀ ਇਦਾਂ ਕੋਈ ਝਗੜਾ ਹੋਇਆ ਤੇ ਅਸੀਂ ਉਹਨਾਂ ਨੇ ਕਿਹਾ ਵੀ ਰਲ ਕੇ ਚੱਲੋ ਐਮਐਲ ਸਾਹਮਣੇ ਹੀ ਨਹੀਂ ਗੱਲ ਕਹੀ ਅਸੀਂ ਰਲ ਕੇ ਚੱਲਣ ਦੇ ਆ 2 ਸਾਲ ਤੋਂ ਠੀਕ ਹੈ ਜੀ ਹੁਣ ਉਹਨਾਂ ਦਾ ਬੈਟਰੀਆਂ ਵਾਲਾ ਪ੍ਰਧਾਨ ਕਹਿੰਦਾ ਵਾ ਕਿ ਮੈਂ ਆਟੋ ਨਹੀਂ ਲੱਗਣ ਦੇਣਾ ਤੁਸੀਂ ਜਿੱਥੇ ਤੁਹਾਡੇ ਕੋਈ ਜ਼ੋਰ ਲੱਗਦਾ ਲਾ ਲਓ ਹਾਂਜੀ ਆ ਗੱਲ ਹੈ ਜੀ ਅਸੀਂ ਉਹਨਾਂ ਦੇ ਦੁਖੀ ਹੋ ਕੇ ਅੱਜ ਅਨ ਚਾਰ ਸਾਹਿਬ ਕੋ ਆਏ ਆ ਹੁਣ ਜੋਨ ਚਾਰ ਸਾਹਿਬ ਨੇ ਫੈਲਾ ਕੀਤਾ ਸਾਨੂੰ ਮਨਜ਼ੂਰ ਆ ਉਹਨਾਂ ਨੇ ਫੈਲਾਇਆ ਕੀਤਾ ਵੀ ਦੋ ਬੈਟਰੀਆਂ ਜਾਣਗੀਆਂ ਚਾਰ-ਚਾਰ ਸਵਾਰੀਆਂ ਖੰਨ ਗਿਆ 파ਟੋ ਵਾਲਾ 8 ਸਵਾਰੀਆਂ ਖਰੇਗਾ ਇੱਕ ਕਾਟੋ ਕਰੇਗਾ ਪੰਗਾ ਹੈ ਪੰਗਾ ਇਹੋ ਹੀ ਜੀ ਬਸ ਉਹ ਨਹੀਂ ਲੱਗਣਦੇ ਤੇ ਉਹਨਾਂ ਨੇ ਅਨ ਨੂੰ ਤਿੰਨ ਦਿਨ ਹੋ ਗਿਆ ਜੀ ਅੱਜ ਅਸੀਂ ਆਟੋ ਨਹੀਂ ਚਲਾ ਕੇ ਵੇਖਿਆ ਹਾਂਜੀ ਤਿੰਨ ਦਿਨ ਤੋਂ ਅਸੀਂ ਇਦਾਂ ਹੀ ਬੇਕਾਰ ਤੁਰੇ ਫਿਰਦੇ ਜਿਹੜੇ ਆਟੋ ਉਹਨਾਂ ਜਾਰਿ ਜਿਹੜੇ ਆ ਤੁਸੀਂ ਚੈੱਕ ਕਰ ਸਕਦੇ ਜੀ ਅਸੀਂ ਸਟੈਂਡ ਭਾੜੇ ਕੋ ਸਟੈਂਡ ਹੈ ਜੀ ਕਿਰਾਏ ਤੇ ਅਸੀਂ 10-10 ਹਜ਼ਾਰ ਰੁਪ ਆਟੋ ਰਜਿਸਟਰ ਜਿਸਟਰ ਦਾ ਅਹੀ ਆਟੋ ਰਜਿਸਟਰ ਆਪਣੇ ਆਈ ਜੂਨੀਅਰ ਰਜਿਸਟਰ ਕਰਾਈ ਹੈ ਸਟੈਂਡ ਵੇਖੋ ਜਿਆ ਇਸੇ ਕਾ ਕੇ ਸਟੈਂਡ ਲਾਏ ਨੇ ਬਕਾਇਦਾ 10000 ਰੁਪਏ ਮਹੀਨਾ ਭਰ ਰਹੇ ਆ ਜਿਆ ਇਸ ਸਟੈਂਡ ਦਾ ਬੈਟਰੀ ਵਾਲੇ ਰੋਡ ਦੇ ਉੱਤੇ ਜਾਮ ਲਾ ਕੇ ਆਂਦੇ ਜੀ ਅਸੀਂ ਜਿਹਾ ਮਰਜ਼ੀ ਕਰ ਲੋ 15 ਬੰਦੇ ਆ ਗਿਆ ਯੂਨੀ ਦਾ ਪ੍ਰਧਾਨ ਹਾਂ ਮੈਂ ਜੀ ਇਹ ਫੈਸਲਾ ਸਰ ਹੁਣ ਇਹ ਕਹਿ ਰਹੇ ਨਾ ਵੀ ਜਿੱਦਾਂ ਸਾਨੂੰ ਮਨਜ਼ੂਰ ਆ ਇਹ ਫੈਸਲਾ ਸਾਲ ਪਹਿਲੇ ਵੀ ਹੋਇਆ ਸਰ ਵਾਰੀ ਹੋਈ ਗੱਲ ਹੋਈ ਹੀ ਵੀ ਇੱਕ ਦਿਨ ਇਹ ਅੱਗੇ ਲੱਗਣਗੇ ਇੱਕ ਦਿਨ ਨਹੀਂ ਲੱਗਾਂਗੇ ਇੱਕ ਦਿਨ ਹੀ ਨਹੀਂ ਮੰਨੇ ਸਾਰੇ ਮੁਲਾਜ਼ਮਾਂ ਨੂੰ ਪੁੱਛ ਲਿਓ ਆਹ ਦੇ ਕੋ ਵੀਡੀਓ ਪਈਆਂ ਅਸੀਂ ਤਰਲੇ ਕੱਢਣੇ ਹਨਾਂ ਦੇ ਵੀ ਵਾਰੀ ਸਰ ਚੱਲੋ ਕਹਿੰਦੇ ਨਾ ਕਿਉਂਕਿ ਸਰ ਇੱਕ ਇਨਸਾਫ ਕਰਾਉਣਾ ਬੂਏ ਬਸਟੈਂਡ ਦੇ ਬੂਏ ਅੱਗੇ ਹੋਣ ਇਹ ਅਹੀਂ ਹੋਈ ਅੱਗੇ ਇਨਸਾਫ ਹੈਗਾ ਸਰ ਇੱਕ ਦਿਨ ਚ ਇੱਕ ਗੱਲ ਹੁੰਦੀ ਰਹੀ ਵੀ ਵਾਰੀ ਵਾਰੀ ਸਰ ਲੱਗਣਗੇ ਇੱਕ ਦਿਨ ਹੀ ਲੱਗਨਦਾ ਬੂਏ ਦੇ ਅੱਗੇ ਜੰਮ ਕੇ ਜੰਮ ਕੇ ਬਾਸ ਲੜਾਈ ਸਰ ਇਹੋ ਹੀ ਅਹੀਂ ਕਿਤੇ ਵਾਰੀ ਸਰ ਫੇਰ ਜਦੋਂ ਪੁਲਿਸ ਨੇ ਪਿਸ਼ੂ ਕਢਾਤੇ ਜਦੋਂ ਇਕੱਠੇ ਹੋ ਗਏ ਅੱਗੇ ਹੁਣ ਕਹਿੰਦੇ ਇਕੱਠੇ ਹੋ ਕੇ ਚੱਲੋ ਨਸਾਫੀ ਹੋਣਾ ਜਦੋਂ ਇਹ ਪਿੱਛੇ ਚੱਲਣ ਬੈਟਰੀ ਜਦੋਂ ਮਰਜੀ ਹੋਵੇ ਇਹ ਗੱਲ ਦਾ ਝੂਠ ਆ ਦੱਸੋ ਸਾਹਮਣੇ ਦੱਸੋ ਸਾਹਮਣੇ ਦੱਸੋ ਮੈਂ ਨਾ ਤੇ ਤਰਲੇ ਕਰਦਾ ਰਿਆ ਵੀ ਯਾਰ ਵਾਰੀ ਸਰ ਚੱਲੋ ਇੱਕ ਦਿਨ ਹਾਂ ਲਾਉਂਦੋ ਇੱਕ ਦਿਨ ਲਾਉਂ ਬਰਾਬਰ ਚੱਲੇ ਨਾ ਕਹਦੇ ਨਾ ਜੋ ਫੈਸਲਾ ਹੋ ਗਿਆ ਹੋ ਗਿਆ ਤੇ ਇਹ ਵੀ ਇਨਸਾਫ ਹੁਣ ਇਹ ਕਹਿੰਦੇ ਵੀ ਹੁਣ ਪੁਲਿਸ ਨੇ ਪਿਛੂ ਘਟਾਉਂਦੇ ਆ ਹੁਣ ਅੱਗੇ ਲੱਗ ਗਏ ਆ ਹੁਣ ਫਿਰ ਕਹਿੰਦੇ ਪਿੱਛੇ ਹਟਾ ਲਾਓ ਇਹਨਾਂ ਦੇ ਆਟੋ ਵਿੱਚ ਸਵਾਰੀ ਨਹੀਂ ਪੈਂਦੀ ਸਰ ਸਵਾਰੀ ਇੰਨਾ ਵੇਟ ਨਹੀਂ ਕਰਦੀ ਹੁਣ ਸਵਾਰੀ ਤਾਂ ਇੀਲਿਕਸੇਂ ਜਿੰਦੀ ਬੰਦੀ ਦੋਸ ਬੈ ਗਈਆਂ ਤੁਰ ਪੈਂਦੀਆਂ ਇਹ ਕਹਿੰਦੇ ਵੀ ਨੌਕਰ ਬਣਵਾ ਓਡੇ ਵੀ ਵਾਰਿਸਰ ਚੱਲੋ ਇਹਨਾਂ ਦਾ ਭਰ ਕੇ ਤੋਰੀਏ ਫਿਰ ਆਪਣਾ ਬੰਗਾ ਮੁੱਕ ਜੇਗਾ ਕਿਤੇ ਬੰਗਾ ਸਾਰੇ ਠੀਕ ਹੈ ਜਿੱਦਾਂ ਅੰਚਾਰ ਸਾਹਿਬ ਨੇ ਕਿਹਾ ਅਸੀਂ ਚੱਲਦੇ ਆਂ ਪਰ ਇਹ ਨਾ ਸਰ ਗੱਲ ਸੁਣੋ ਹੁਣ ਜਿਹੜੇ ਇੱਥੇ ਬੈਟਰੀ ਚੱਲਦੀਆਂ ਨਾ ਇਹਨਾਂ ਦੇ ਲਾਗੂ 'ਚ ਵਾਰੀ ਹੱਡੀ ਆ ਗਈ ਹੈ ਨਾ ਜੇ ਲਾਗੂ ਕੋਈ ਹੋਰ ਗੱਡੀ ਨੰ ਗੱਡੀ ਇਹਨਾਂ ਨੇ ਉਧਰ ਪਿਠਾ ਕੇ ਸਵਾਰੀ ਤੋੜ ਦੇਣੀ ਹੈ ਦੂਜੀ ਗੱਲ ਇਹਨਾਂ ਨੂੰ ਪੁੱਛੋ ਵੀ ਇੱਕ ਦਿਨ ਵੀ ਝਾਮ ਖਲਾਇਆ ਇੱਕ ਦਿਨ ਵੀ ਰਜਿਸਟਰ ਕਿਹੜੇ ਨੇ ਆ ਦੋ ਦੋ ਇਹ ਦੋਨੋਂ ਰਜਿਸਟਰਡ ਸਰ ਐਮਚੂਰ ਨਾ ਜਿਹੜਾ ਡਾਡੇ ਕੋਲ ਕਾਪੀ ਤੁਹਾਡੇ ਕੋਲ ਮੈਂ ਤੀਕਾ ਦੇ ਮੈਂ ਸਾਰੇ ਸਾਰੇ ਪੇਪਰ ਲੈ ਆਵਾਂਗਾ ਇਹ ਰਿਕਸ਼ਾ ਰਜਿਸਟਰਡ ਸਰ ਹਾਂ ਜੀ ਨਹੀਂ ਜੂਨੀਅਰ ਰਜਿਸਟਰਡ ਸਰ ਰਿਕਸ਼ਾ ਰਜਿਸਟਰਡ ਇਹ ਇਹ ਜੂਨੀਅਰ ਰਜਿਸਟਰਡ ਆ ਰਹੀ ਚੀਤਪੁਰ ਸਿੰਘ ਨਹੀਂ ਨਹੀਂ ਸਰ ਨਹੀਂ ਇਹ ਨਹੀਂ ਇਹ ਨਹੀਂ ਜੂਨੀਅਰ ਰਜਿਸਟਰਡ ਸਰ ਨੰਬਰ ਪਲੇਟ ਨੰਬਰ ਪਲੇਟ ਤੁਹਾਡੇ ਨੰਬਰ ਸਰ ਜਹਾਨੀਆਂ ਗੱਡੀਆਂ ਦੀ ਆਰ ਸੀ ਹੈਗੀ ਹੈ ਨੰਬਰ ਨਹੀਂ ਲੱਗੇ ਲਾਇਸੈਂਸ ਸਾਰੇ ਗੋਲ ਆ ਗਏ ਕਿਉਂ ਨਹੀਂ ਆ ਗਏ ਲਾਇਸੈਂਸ ਲਾਇਸੈਂਸ ਤੋਂ ਬਿਨਾ ਦਰੇ ਵੰਡੇ ਦੂਜੀ ਗੱਲ ਸਰ ਅਸੀਂ ਇਸ ਰੋਡ ਤੇ ਚੱਲਦੇ ਆਂ ਸਾਡਾ ਫਰਜ਼ ਬੰਦਾ ਨਾ ਵੀ ਬੱਸ ਸਟੈਂਡ ਤੇ ਵਿਜਾਮਣ ਲੱਗੇਂ ਤੇਰਾ ਇਹਨਾਂ ਨੂੰ ਪਿਛੋ ਇੱਕ ਦਿਨ ਵੀ ਸੱਚੇ ਇਹਨਾਂ ਜਾਮ ਖਲਾਇਆ ਇਹ ਜਾਮ ਟ੍ਰੈਕ